ਨਹੀਂ ਪਛਾਣ ਸਕਿਆ ਵੀ ਇਹ ਕੌਣ ਨੇ, ਪਰੰਤੂ ਉਹਨੇ ਆਪਣੇ ਵੱਲੋਂ ਵਿਚਾਰੇ ਨੇ ਭਲਾ ਕੀਤਾ। ਕੀ ਕਹਿੰਦਾ ਹੈ, ਮਹਾਰਾਜ ਤੁਸੀਂ ਕਿੱਥੋਂ ਆਏ ਹੋ? ਕਹਿੰਦਾ ਜੀ ਮੈਂ ਫਲਾਣੀ ਥਾਂ ਤੋਂ। ਇੱਥੇ ਕੀ ਕਰਦੇ ਹੋ? ਕਹਿੰਦੇ ਜੀ ਇੱਥੇ ਅਸੀਂ ਭਗਤੀ ਕਰਦੇ, ਮਹਾਰਾਜ ਦਾ ਨਾਮ ਲੈਂਦੇ। ਕਹਿੰਦੇ ਮਹਾਰਾਜ ਤੁਹਾਨੂੰ ਨਹੀਂ ਪਤਾ ਇਹ ਥਾਂ ਕਿਹਦੀ ਹੈ? ਕਹਿੰਦੇ ਨਹੀਂ, ਸਾਨੂੰ ਨਹੀਂ ਪਤਾ ਭਾਈ, ਤੂੰ ਦੱਸ ਦੇ, ਅਸੀਂ ਤਾਂ ਪਰਦੇਸੀ ਹਾਂ, ਜੰਗਲ 'ਚ ਆ ਗਏ। ਉਹ ਕਹਿੰਦਾ ਮਹਾਰਾਜ ਇਹ ਜਿਹੜੀ ਅਸਥਾਨ ਹੈ ਨਾ, ਇਹ ਜਿਹੜੀ ਬੇਰੀ ਹੈ, ਇਹ ਇੱਕ ਬੜੇ ਭਾਰੀ ਪੀਰ ਦੀ, ਅਜਵਾਗ ਰੂਪ ਪੀਰ ਦੀ ਹੈ, ਨਾਹਰ ਸਿੰਘ ਦੀ। ਉਹ ਤਾਂ ਇਨਸਾਨ ਨੂੰ ਵੈਸੇ ਹੀ ਕੱਚਾ ਖਾ ਜਾਂਦਾ ਹੈ, ਇਨਸਾਨ ਨੂੰ ਬੜੀ ਨਫ਼ਰਤ ਹੈ ਉਹਨੂੰ, ਸਾਡੇ ਬੜੇ ਨੁਕਸਾਨ ਕੀਤੇ ਉਹਨੇ, ਜਾਨਵਰ ਰੋਜ਼ ਮਾਰ ਦਿੰਦਾ। ਮਹਾਰਾਜ ਨੇ ਨੇਤਰ ਮੁੰਦੇ ਹੋਏ ਨੇ, ਪਤਾ ਨਹੀਂ ਕਿਹੜੀ ਸਮਾਧੀ ਵਿੱਚ ਮਹਾਰਾਜ ਲੀਨ ਹੈ, ਪਰੰਤੂ ਜੋ ਧਿਆਨ ਹੈ ਉਹ ਵੀ ਕੰਨਾਂ ਵੱਲ ਆਇਆ ਹੋਇਆ, ਉਹਦੀ ਸਾਰੀ ਗੱਲ ਸੁਣਦੇ ਆਜੜੀ ਦੀ। ਜਦ ਉਹਦੀ ਗੱਲ ਪੂਰੀ ਹੋ ਗਈ, ਮਹਾਰਾਜ ਕਹਿੰਦੇ ਭਗਤਾ ਕੁਝ ਹੋਰ ਵੀ ਚਾਨਣਾ ਪਾਉਣਾ ਉਹਦੇ ਬਾਰੇ, ਜਿਹੜਾ ਵੀਰ ਨਾਹਰ ਸਿੰਘ ਹੈ ਉਹਦੇ ਵਾਸਤੇ ਕੋਈ ਹੋਰ ਵੀ ਕੋਈ ਤੂੰ ਚਾਨਣਾ ਪਾਉਣਾ ਚਾਹੁੰਦਾ, ਤੂੰ ਕੋਈ ਦੱਸਣਾ ਚਾਹੁੰਦਾ? ਕਹਿੰਦਾ ਮਹਾਰਾਜ ਜੀ ਮੈਂ ਤਾਂ ਤੁਹਾਨੂੰ ਸੰਕੇਤ ਦੱਸਤਾ ਵੀ ਉਹ ਬੜਾ ਜ਼ਾਲਮ ਹੈ ਔਰ ਬੜਾ ਹੀ ਖਤਰਨਾਕ ਦਿਓ ਹੈ, ਤੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਤੁਸੀਂ ਆਪਣੇ ਘਰ ਨੂੰ ਵਾਪਸ ਚਲੇ ਉੱਡ ਜਾਓ, ਹੋਰ ਕਿਤੇ ਚਲੇ ਜਾਓ। ਮਹਾਰਾਜ ਮੁਸਕਾਏ, ਕਹਿੰਦੇ ਨਹੀਂ ਭਗਤਾ, ਜੇ ਤੂੰ ਉਹਦੀਆਂ ਇੰਨੀਆਂ ਸਿਫਤਾਂ ਦੱਸ ਰਿਹਾ ਨਾ ਵੀਰ ਦੀਆਂ, ਵੀ ਉਹ ਇੱਦਾਂ ਦਾ ਹੈ, ਮਹਾਰਾਜ ਕਿਦਾ ਭਲਾ ਨਹੀਂ ਬੁਰਾ ਨਹੀਂ ਕਰਦੇ ਸੰਤ ਮਹਾਂਪੁਰਸ਼, ਨਾ ਹੀ ਸੋਚਦੇ ਹੈ, ਨਾ ਕਰਦੇ ਹੈ, ਨਾ ਬੋਲਦੇ ਹੈ। ਕਿਉਂ? ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਮਹਾਰਾਜ ਕਹਿੰਦੇ ਉਹ ਆਜੜੀ ਨੂੰ ਕਹਿੰਦੇ ਜਿੰਨੀਆਂ ਤੂੰ ਸਿਫਤਾਂ ਉਹਦੀਆਂ ਸੁਣਾਈਆਂ ਨਾ ਵੀਰ ਨਾਹਰ ਸਿੰਘ ਦੀਆਂ, ਇਹ ਸਿਫਤਾਂ ਸੁਣ ਕੇ ਤਾਂ ਮੈਂ ਹੁਣ ਬਿਲਕੁਲ ਹੀ ਨਹੀਂ ਜਾਣਾ ਇੱਥੋਂ। ਜਪੋ ਸਤਿਨਾਮ ਸ੍ਰੀ ਵਾਹਿਗੁਰੂ। ਕਹਿੰਦੇ ਮਹਾਰਾਜ ਜੀ ਫਿਰ ਕੀ ਕਰੋਗੇ? ਉਹ ਕਹਿੰਦੇ ਅਸੀਂ ਤਾਂ ਉਹਦਾ ਉਧਾਰ ਕਰਨ ਵਾਸਤੇ ਇੱਥੇ ਆਏ ਹਾਂ। ਜਪੋ ਸਤਿਨਾਮ ਸ੍ਰੀ ਵਾਹਿਗੁਰੂ। ਉਹ ਆਜੜੀ ਕਹਿੰਦਾ ਮਹਾਰਾਜ ਜੀ ਉਹਦਾ ਉਧਾਰ ਕਿਵੇਂ ਕਰੋਗੇ, ਉਹਦਾ ਭਲਾ ਕਿਵੇਂ ਕਰੋਗੇ? ਉਹ ਕਹਿੰਦਾ ਵੀ ਸਾਡੇ ਕੋਲ ਤਾਂ ਇੱਕ ਮੰਤਰ ਹੈ। ਉਹ ਕਿਹੜਾ ਮੰਤਰ ਹੈ? ਗੁਰਬਾਣੀ ਦਾ। ਸਾਰੇ ਭਾਈ ਗੱਜ ਵੱਜ ਕੇ ਬੋਲਿਆ ਕਰੋ, ਭਰ ਕੇ ਬੋਲ, ਭਰ ਕੇ।
ਪਸ਼ੂ ਤਰ ਗਏ ਪ੍ਰੇਤ ਤਰ ਜਾਣਗੇ, ਬਾਬਾ ਜੀ ਤੇਰੀ ਬਾਣੀ ਸੁਣ ਕੇ। ਪਸ਼ੂ ਤਰ ਗਏ ਪਰੇਤ ਤਰ ਜਾਣਗੇ, ਬਾਬਾ ਜੀ ਤੇਰੀ ਬਾਣੀ ਸੁਣ ਕੇ।
ਪਸ਼ੂ ਤਰ ਕੇ ਪਰੇਤ ਤਰ ਜਾਣਗੇ, ਬਾਜੀ ਤੇਰੀ ਬਾਣੀ।
ਪਸ਼ੂ ਤਰ ਗਏ ਪਰੇਤ ਤਰ ਜਾਣਗੇ, ਬਾਬਾ ਜੀ ਤੇਰੀ ਬਾਣੀ ਸੁਣ ਕੇ।
ਪਸ਼ੂ ਤਰ ਕੇ ਪਰੇਤ ਤਰ ਜਾਣਗੇ, ਜੀ ਤੇਰੀ ਬਾਣੀ ਸੁਣ ਕੇ। ਪਸ਼ੂ ਤਰ ਕੇ ਪ੍ਰੇਤ ਤਰ ਜਾਣਗੇ, ਬਾਜੀ ਤੇਰੀ ਬਾਣੀ ਸੁਣ ਕੇ।
ਬਾਬਾ ਜੀ ਤੇਰੀ ਬਾਣੀ ਸੁਣ ਕੇ, ਬਾਬਾ ਜੀ ਤੇਰੀ ਬਾਣੀ ਸੁਣ ਕੇ, ਬਾਬਾ ਜੀ ਤੇਰੀ ਬਾਣੀ ਸੁਣ ਕੇ, ਬਾਬਾ ਜੀ ਤੇਰੀ ਬਾਣੀ ਸੁਣ ਕੇ।
ਪਸ਼ੂ ਵੀ ਤੇਰੀ ਬਾਣੀ ਸੁਣ ਕੇ, ਬਾਬਾ ਜੀ ਤੇਰੀ ਬਾਣੀ ਸੁਣ ਕੇ।
ਪਸ਼ੂ ਤਰ ਗਏ ਪਰੇਤ ਤਰ ਜਾਣਗੇ, ਬਾਬਾ ਜੀ ਤੇਰੀ ਬਾਣੀ ਸੁਣ ਕੇ। ਪਸ਼ੂ ਤਰ ਗਏ ਪਰੇਤ ਤਰ ਜਾਣਗੇ, ਬਾਬਾ ਜੀ ਤੇਰੀ ਬਾਣੀ ਸੁਣ ਕੇ।
ਤਰ ਪਸ਼ੂ ਤਰ ਕੇ ਪਰੇਤ ਤਰ ਜਾਣਗੇ, ਬਾਬਾ ਜੀ ਤੇਰੀ ਬਾਣੀ ਸੁਣ ਕੇ। ਪਸ਼ੂ ਤਰ ਪਰੇਤ ਤਰ ਜਾਣਗੇ, ਬਾਬਾ ਜੀ ਤੇਰੀ ਬਾਣੀ ਸੁਣ ਕੇ।
ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਨ ਪਾਨ ਤਾਰੇ। ਪਸ਼ੂਆਂ ਨੂੰ ਤਾਰਦੀ ਬਾਣੀ, ਪ੍ਰੇਤਾਂ ਨੂੰ ਵੀ ਤਾਰਦੀ ਹੈ। ਜਪੋ ਸਤਨਾਮ ਸ੍ਰੀ ਵਾਹਿਗੁਰੂ। ਉਹ ਅੱਜ ਵੀ ਕਹਿੰਦਾ, ਮਹਾਰਾਜ ਜੀ, ਇਹ ਤਾਂ ਅਸੀਂ ਕਦੇ ਕੋਈ ਗੱਲ ਸੁਣੀ ਨਹੀਂ ਜਿਹੜੀ ਤੁਸੀਂ ਸਾਨੂੰ ਦੱਸ ਰਹੇ ਹੋ, ਸੁਣਾ ਰਹੇ ਹੋ। ਬਾਣੀ ਸੁਣ ਕੇ, ਇਹ ਬਾਣੀ ਗੁਰੂਆਂ ਦਾ ਨਾਂ ਤਾਂ ਕਦੇ ਸੁਣਿਆ ਹੀ ਨਹੀਂ। ਮਹਾਰਾਜ ਕਹਿੰਦੇ, ਭਗਤਾ, ਇਹ ਜੋ ਬਾਣੀ ਹੈ ਨਾ ਬਾਣੀ, ਇਹ ਮਹਾਰਾਜ ਜੀ ਮੁਖੋਂ ਉਚਾਰੇ ਹੋਏ ਸ਼ਬਦ ਨੇ।
ਗੁਰੂ ਨਾਨਕ ਦੇ ਘਰ 'ਚ ਨਾ ਜੇ ਕੋਈ ਦੁਖੀ ਆ ਜਾਂਦਾ ਹੈ ਤੇ ਸਾਧ ਸੰਗਤ ਉਹਦੇ ਬਾਰੇ ਕੀ ਕਹਿੰਦੇ ਮਹਾਰਾਜ? ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਇਹ ਮਹਾਰਾਜ ਸੋਢੀ ਪਾਤਸ਼ਾਹ ਤੇ ਆਜੜੀ ਦੀ ਆਪਸ 'ਚ ਗੱਲਬਾਤ ਹੋ ਰਹੀ ਹੈ। ਇਹ ਮਹਾਰਾਜ ਨੂੰ ਸਮਝਾ ਰਹੇ ਆ ਆਜੜੀ ਨੂੰ ਵੀ ਗੁਰਬਾਣੀ ਦੀ ਕੀ ਤਾਕਤ ਹੈ। ਕਹਿੰਦੇ ਨਹੀਂ ਮਹਾਰਾਜ, ਫਿਰ ਵੀ ਮੇਰਾ ਫਰਜ਼ ਹੈ ਵੀ ਤੁਹਾਡੇ ਚਿਹਰੇ ਤੇ ਬਹੁਤ ਜਲਾਲ ਹੈ, ਤੁਸੀਂ ਕੋਈ ਖੁਦਾਈ ਇਲਾਹੀ ਰੂਪ ਤੇ ਦਿਸਦੇ ਹੋ, ਤੇ ਮੈਂ ਤੁਹਾਨੂੰ ਫਿਰ ਬੇਨਤੀ ਕਰਦਾ ਵੀ ਤੁਸੀਂ ਇੱਥੋਂ ਚਲੇ ਜਾਓ, ਕਿਸੇ ਹੋਰ ਪਾਸੇ ਆਸਣ ਲਾ ਲਓ, ਕਿਉਂ ਉਸ ਵੀਰ ਦੇ ਆਉਣ ਦਾ ਸਮਾਂ ਹੋ ਗਿਆ ਹੈ ਤੇ ਅਸੀਂ ਨਹੀਂ ਚਾਹੁੰਦੇ ਵੀ ਉਹ ਤੁਹਾਡਾ ਕੋਈ ਨੁਕਸਾਨ ਕਰੇ। ਫਿਰ ਗੁਰੂ ਮਹਾਰਾਜ ਅੱਗੋਂ ਪਿਆਰ ਨਾਲ ਉਹਨੂੰ ਸਮਝਾਉਂਦੇ ਹਨ ਕਿ ਉਹ ਜਿਸ ਦੇ ਹਿਰਦੇ ਨਾਨਕ ਵਸਦਾ ਉਸ ਦਾ ਕੋਈ ਕੀ ਕਰ ਸਕਦਾ, ਜਿਸ ਦੇ ਹਿਰਦੇ ਨਾਨਕ ਵਸਦਾ ਉਸ ਦਾ ਕੋਈ ਕੀ ਕਰ ਸਕਦਾ।
ਬੋਲ
ਜਿਸ ਦੇ ਹਿਰਦੇ ਨਾਨਕ ਵਸਦਾ ਉਸ ਦਾ ਕੋਈ ਕੀ ਕਰ ਸਕਦਾ। ਦੇ ਹਿਰਦੇ ਨਾਨਕ ਵਸਦਾ ਉਸ ਦਾ ਕੋਈ ਕੀ ਕਰ ਸਕਦਾ। ਉਸ ਦਾ ਕੋਈ ਕੀ ਕਰ ਸਕਦਾ, ਉਸ ਦਾ ਕੋਈ ਕੀ ਕਰ ਸਕਦਾ, ਉਸ ਦਾ ਕੋਈ ਕੀ ਕਰ ਸਕਦਾ, ਉਸ ਦਾ ਕੋਈ ਕੀ ਕਰ ਸਕਦਾ। ਉਸ ਦਾ ਕੋਈ ਕੀ ਕਰ ਸਕਦਾ, ਉਸ ਦਾ ਕੋਈ ਕੀ ਕਰ ਸਕਦਾ। ਜਿਸ ਦੇ ਹਿਰਦੇ ਨਾਨਕ ਵਸਦਾ ਉਸ ਦਾ ਕੋਈ ਕੀ ਕਰ ਸਕਦਾ। ਜਿਸ ਦੇ ਹਿਰਦੇ ਨਾਨਕ ਵਸਦਾ ਉਸ ਦਾ ਕੋਈ ਕੀ ਕਰ ਸਕਦਾ।
ਨਾਨਕ ਵਸਦਾ ਕੋਈ ਜਿਸ ਹਿਰਦੇ ਨਾਨਕ
ਜਿਸ ਦੇ ਹਿਰਦੇ ਵਿੱਚ ਨਾਨਕ ਦਾ ਨਾਮ, ਗੁਰੂ ਸਾਹਿਬ ਦਾ ਨਾਮ, ਸੋਢੀ ਪਾਤਸ਼ਾਹ ਦਾ ਨਾਮ ਜਿਹਬਾ ਤੇ ਆ ਜੇ, ਸਾਧ ਸੰਗਤ ਵਿਸ਼ਵਾਸ ਅਤੇ ਭਾਉ ਭਗਤ, ਵਿਸ਼ਵਾਸ, ਡਰ ਤੇ ਪਿਆਰ, ਇਹ ਤਿੰਨ ਚੀਜ਼ਾਂ ਜਦੋਂ ਇਨਸਾਨ ਦੇ ਅੰਦਰ ਵਸ ਜਾਂਦੀਆਂ ਨਾ, ਤਾਂ ਮਹਾਰਾਜ ਕਹਿੰਦੇ ਉਹ ਇਨਸਾਨ ਜਿਹੜਾ ਨਾ, ਉਹ ਜਿਹੜੀ ਰੂਹ ਹੁੰਦੀ ਹੈ ਉਹ ਫਿਰ ਇੱਕ ਮਿੱਕ ਹੋ ਜਾਂਦੀ ਹੈ। ਪਿਆਰ ਦਾ, ਵਿਸ਼ਵਾਸ ਦਾ ਤੇ ਡਰ ਦਾ। ਚੋਰੀ ਕਰਨੀ ਹੈ ਕਿਸ ਦੀ? ਨਾ ਬਈ। ਮਨ ਤੁਹਾਡਾ ਸ਼ਨਾਖਤ ਦੇਗਾ ਤੁਹਾਨੂੰ ਅੰਦਰੋਂ, ਚੋਰੀ ਨਹੀਂ ਕਰਨੀ। ਮਾੜਾ ਕੰਮ ਕਰਨ ਲੱਗਾ ਇੱਕ ਵਾਰੀ ਜ਼ਰੂਰ ਅੰਦਰੋਂ ਹਲੂਣਾ ਵੱਜਦਾ, ਨਾ ਬਈ ਮਾੜਾ ਕੰਮ ਨਾ ਕਰੀਂ, ਪਰੰਤੂ ਫਿਰ ਵੀ ਅਸੀਂ ਕਰ ਦਿੰਦੇ ਹਾਂ। ਜਪੋ ਸਤਿਨਾਮ ਸ੍ਰੀ ਵਾਹਿਗੁਰੂ। ਪਰੰਤੂ ਜਦੋਂ ਵੀ ਮਨ 'ਚ ਕੋਈ ਮਾੜਾ ਖਿਆਲ ਆ ਜੇ, ਕੰਨਾਂ ਨਾਲ ਕੋਈ ਸੁਣਨ ਦਾ ਮਾੜਾ ਖਿਆਲ ਆ ਜੇ, ਤਾਂ ਇੱਕਦਮ ਆਪਣੇ ਇਸ਼ਟ ਨੂੰ, ਆਪਣੇ ਭਗਵਾਨ ਨੂੰ, ਕਿਸੇ ਨੂੰ ਵੀ ਕੋਈ ਮੰਨਦਾ ਹੈ, ਸ਼ਲਾਘਾਯੋਗ ਹੈ, ਵਧਾਈ ਦਾ ਪਾਤਰ ਹੈ। ਕਿਉਂ? ਅਵਲ ਅਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਰੂਪ ਤੇ ਸਭ ਜਗ ਉਪਜਾ ਕੌਣ ਭਲੇ ਕੋ ਮੰਦੇ। ਏਕੋ ਨੂਰ ਤੇ ਸਾਰੇ ਜਗ ਉਪੇ ਹੋਏ ਨੇ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਾ ਗੁਸਈਆਂ, ਕੋਈ ਅਲਾਏ। ਸਭ ਨੂੰ ਛੁੱਟੀ ਹੈ, ਆਜ਼ਾਦੀ ਹੈ, ਫਰੀਡਮ ਹੈ, ਕੋਈ ਡੰਡੇ ਦਾ ਜ਼ੋਰ ਨਹੀਂ ਹੈ ਬਈ ਤੂੰ ਰਾਮ ਕਹਿ, ਤੂੰ ਸਿਰਫ ਵਾਹਿਗੁਰੂ ਕਹਿ, ਤੂੰ ਸਿਰਫ ਅੱਲਾ ਹੀ ਕਹਿ, ਤੂੰ ਗੋਡ ਕਹਿ। ਨਾ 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 ਨਾ। ਮਹਾਰਾਜ ਕਹਿੰਦੇ ਸਭ ਨੇ ਮੁਬਾਰਕਬਾਦ ਦਾ ਨਾਮ, ਬਲਿਹਾਰੀ ਜਾਓ ਜੇਤੇ ਤੇਰੇ ਨਾਮ ਹੈ। ਗੁਰੂ ਮਹਾਰਾਜ ਕਹਿੰਦੇ ਮੈਂ ਬਲਿਹਾਰ ਜਾਣਾ ਵੀ ਜਿੰਨੇ ਤੇਰੇ ਨਾਮ ਹੈ। ਸ਼ੇਸ਼ ਨਾਗ, ਸ਼ੇਸ਼ ਨਾਗ ਹਰ ਰੋਜ਼ ਮਹਾਰਾਜ ਦਾ ਨਾਮ ਬਦਲਦਾ। ਜਪੋ ਸਤਿਨਾਮ ਸ੍ਰੀ ਵਾਹਿਗੁਰੂ। ਕੋਈ ਕਿਸੇ ਦੇ ਰੂਪ ਚ ਆਪਣੇ ਮਨ ਵਿੱਚ, ਕਿਸੇ ਦੇ ਰੂਪ ਵਿੱਚ ਵੀ ਆਪਣੇ ਮਨ ਦੇ ਵਿੱਚ ਭਗਵਾਨ ਨੂੰ ਯਾਦ ਕਰਦਾ ਹੈ, ਭਗਵਾਨ ਦਾ ਡਰ ਰੱਖਦਾ ਹੈ, ਭਗਵਾਨ ਦਾ ਭਾਉ ਰੱਖਦਾ ਹੈ, ਭਗਵਾਨ ਦਾ ਵਿਸ਼ਵਾਸ ਰੱਖਦਾ ਹੈ। ਸਾਧ ਸੰਗਤ ਯਕੀਨ ਕਰੋ, ਆਪਾਂ ਗੁਰੂ ਘਰ ਦੇ ਹਾਜ਼ਰੀ 'ਚ ਬੈਠੇ ਹਾਂ, ਉਸ ਇਨਸਾਨ ਤੇ ਕਦੇ ਬਿਪਤਾ ਆਊਗੀ ਨਹੀਂ, ਕੋਈ ਦੁੱਖ ਹੋਏਗਾ ਵੀ ਨਹੀਂ। ਜਪੋ ਸਤਿਨਾਮ ਸ੍ਰੀ ਵਾਹਿਗੁਰੂ। ਦੁੱਖ ਤਾਂ ਅਸੀਂ ਆਪ ਖੁਦ ਸਹੇੜੇ ਹੋਏ ਨੇ। ਕਿਉਂ? ਈਰਖਾ, ਦਵੈਸ਼, ਹੰਕਾਰ।
ਅਗਨੀ। ਇਹ ਚਾਰ ਜੋ ਨੇ ਨਾ, ਇਹ ਮੁੱਖ ਕਾਰਨ ਹੈ ਸੰਸਾਰ ਤੇ ਦੁੱਖ ਆਉਣ ਦਾ। ਜਦੋਂ ਕੋਈ ਇਨਸਾਨ ਇਹਨਾਂ ਨੂੰ ਤਿਆਗ ਦੇਵੇ, ਗੁਆਂਢੀ ਦੇ ਕੋਈ ਘਰ ਖੁਸ਼ੀ ਹੋਈ ਹੈ, ਉਹਨੂੰ ਵਧਾਈਆਂ ਦੇਣ ਜਾਓ, ਚਾਹੇ ਬੋਲਦਾ ਨਹੀਂ ਬੋਲਦਾ ਗੱਲ ਵੱਖਰੀ ਹੈ, ਉਹਨੂੰ ਮੁਬਾਰਕਬਾਦ ਦਿਓ, ਉਹਨੂੰ ਖੁਸ਼ੀਆਂ 'ਚ ਉਹਦੇ ਸ਼ਰੀਕ ਹੋਵੋ। ਤੇ ਜਦੋਂ ਘਰ ਵਾਪਸ ਆਉਂਗੇ, ਘਰ ਬੈਠੇ ਬੈਠੇ ਅਰਦਾਸ ਕਰਨਾ, ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਰਾਮ ਜੀ, ਭਗਵਾਨ ਜੀ, ਜਿਸ ਤਰ੍ਹਾਂ ਤੁਸੀਂ ਇਸ ਪੜੋਸੀ ਨੂੰ ਖੁਸ਼ੀਆਂ ਬਖਸ਼ੀਆਂ ਨਾ, ਤੇ ਕਿਰਪਾ ਕਰਕੇ ਸਾਨੂੰ ਵੀ ਇੱਦਾਂ ਦੀਆਂ ਖੁਸ਼ੀਆਂ ਬਖਸ਼ੋ। ਸੋਢੀ ਪਾਤਸ਼ਾਹ ਉਸ ਆਜੜੀ ਦੀ ਗੱਲ ਬੜੇ ਹੀ ਧਿਆਨ ਦੇ ਨਾਲ ਔਰ ਬੜੇ ਪਿਆਰ ਦੇ ਨਾਲ ਸੁਣਦੇ ਹਨ ਔਰ ਉਹ ਆਜੜੀ ਦਾ ਦਿਲੋਂ ਧੰਨਵਾਦ ਵੀ ਕਰ ਰਹੇ ਹਨ। ਦੇਖੋ ਵੀ ਇਹ ਇਨਸਾਨ ਕਿੰਨਾ ਭਲਾ ਕਰ ਰਿਹਾ ਹੈ, ਆਪਣੇ ਕੋਲੋਂ ਦੱਸ ਰਿਹਾ ਵਿਚਾਰਾ ਕਿ ਮਹਾਰਾਜ ਜੀ ਇਹ ਥਾਂ ਬੜੀ ਭਾਰੀ ਹੈ, ਇਹਨੂੰ ਇਹ ਨਹੀਂ ਪਤਾ ਵੀ ਸਾਡੇ ਅੰਦਰ ਹਿਰਦੇ 'ਚ ਨਾਮ ਦੀ ਜੋ ਨਿਵਾਸਾ ਹੋਇਆ ਪਿਆ ਉਹ ਇਹ ਨਹੀਂ ਜਾਣਦਾ, ਪਰੰਤੂ ਫਿਰ ਵੀ ਇਸ ਨੇ ਆਪਣੇ ਭਲਾ ਦਾ ਕੰਮ ਕੀਤਾ ਹੈ। ਗੁਰਬਾਣੀ ਕਹਿੰਦੀ ਨਾ, ਪਰ ਕਾ ਬੁਰਾ ਨਾ ਰਾਖੋ ਚੀਤ, ਫਿਰ ਦਾ ਰਿਜ਼ਲਟ ਕੀ ਮਿਲੂਗਾ? ਅਗਲੀ ਤੁਕ ਚ ਮਾਲ ਕਹਿੰਦੇ ਨੇ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਪਰ ਕਾ ਬੁਰਾ ਨਾ ਰਾਖੋ ਚੀਤ, ਪਰਾਏ ਦਾ ਬੁਰਾ ਕਰਨਾ ਤਾਂ ਕੀ, ਮਨ ਦੇ ਵਿੱਚ ਰੱਖੋ ਵੀ ਨਾ, ਫਿਰ ਨਤੀਜਾ ਕੀ ਨਿਕਲੂਗਾ? ਨਤੀਜਾ ਹੋਏਗਾ ਤੁਹਾਨੂੰ ਕੋਈ ਦੁੱਖ ਲੱਗੇਗਾ ਹੀ ਨਹੀਂ। ਜਪੋ ਸਤਿਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਸੋਢੀ ਪਾਤਸ਼ਾਹ ਵਡਭਾਗ ਸਿੰਘ ਜੀ ਨੇ ਉਸ ਆਜੜੀ ਦਾ ਕੋਟਾਨ ਕੋਟ ਧੰਨਵਾਦ ਕੀਤਾ ਹੈ, ਥਾਪਾ ਦਿੱਤਾ। ਕਹਿੰਦਾ ਭਗਤਾ ਤੇਰਾ ਬਹੁਤ ਧੰਨਵਾਦ ਹੈ ਕਿ ਤੂੰ ਸਾਨੂੰ ਸਾਵਧਾਨ ਕੀਤਾ ਹੈ, ਹੁਣ ਤੂੰ ਆਪਣੀਆਂ ਭੇਡਾਂ ਬੱਕਰੀਆਂ ਨੂੰ ਆਪਣੇ ਆਜੜ ਨੂੰ ਲੈ ਕੇ ਸਮੇਂ ਸਿਰ ਆਪਣੇ ਘਰ ਪਹੁੰਚ, ਆਪਣੇ ਡੇਰੇ ਪਹੁੰਚ, ਇਸ ਤੋਂ ਪਹਿਲਾਂ ਕਿ ਤੇਰੇ ਹੀ ਇਹਨੂੰ ਕੋਈ ਨੁਕਸਾਨ ਨਾ ਪਹੁੰਚਾ ਦੇਵੇ। ਮੈਂ ਤੇਰਾ ਬਹੁਤ ਧੰਨਵਾਦੀ ਹਾਂ, ਪਰੰਤੂ ਹੁਣ ਅਸੀਂ ਇੱਥੋਂ ਜਾਣਾ ਨਹੀਂ। ਸਾਧ ਸੰਗਤ ਜਦੋਂ ਇਹ ਗੱਲ ਸੁਣੀ ਨਾ ਆਜੜੀ ਨੇ, ਉਸ ਨੇ ਸਾਧ ਸੰਗਤ ਜਾ ਕੇ ਨਾ ਸਾਰੇ ਇਲਾਕੇ 'ਚ ਬਾਬਾ ਜੀ ਦੇ ਸਾਰੇ ਕੌਤਕ ਬਾਰੇ ਦੱਸਿਆ
ਵਾਹਿਗੁਰੂ।
ਵੀ ਮੈਂ ਫਲਾਨੀ ਥਾਂ ਤੇ ਅੱਜ ਇੱਕ ਇਲਾਹੀ ਰੂਪ ਦੇ ਦਰਸ਼ਨ ਕਰਕੇ ਆਇਆ, ਉਹ ਉੱਥੇ ਬਿਰਾਜਮਾਨ ਹੈ, ਉਹ ਜਿੱਥੇ ਉਹ ਭਿਅੰਕਰ ਵੀਰ ਨਾਹਰ ਸਿੰਘ ਦਾ ਡੇਰਾ ਹੈ।
ਵਾਹਿਗੁਰੂ।
ਫਿਰ ਆਸ ਪੜੋਸ ਦੇ ਲੋਕੀ, ਸਮਾਜ ਦੇ ਲੋਕੀ ਕਹਿੰਦੇ, ਤੂੰ ਉਹਨੂੰ ਬਾਬਾ ਜੀ ਨੂੰ ਦੱਸਿਆ ਨਹੀਂ ਜੋ ਪਰਦੇਸੀ ਬੈਠਾ ਸੀ ਬੇਰੀ 'ਚ, ਤੂੰ ਉਹਨਾਂ ਨੂੰ ਦੱਸਿਆ ਨਹੀਂ ਵੀ ਇਹ ਥਾਂ ਭਾਰੀ ਹੈ? ਕਹਿੰਦੇ ਨਹੀਂ ਜੀ, ਮੈਂ ਤਾਂ ਉਹਨਾਂ ਬੜੇ ਬਚਨ ਉਦਾਸ ਕੀਤੇ ਆ, ਪਰੰਤੂ ਉਹਨਾਂ ਨੇ ਸਗੋਂ ਮੈਨੂੰ ਇਹ ਭਰੋਸਾ ਦਿੱਤਾ ਕਿ ਅਸੀਂ ਹੁਣ ਇੱਥੇ ਹੀ ਰਹਿਣਾ ਤੇ ਵੀਰ ਨਾਰ ਸਿੰਘ ਨੂੰ ਵੀ ਨਾਲ ਲੈ ਕੇ ਜਾਵਾਂਗੇ। ਜਪੋ ਸਤਨਾਮ ਸ੍ਰੀ ਵਾਹਿਗੁਰੂ। ਅਸੀਂ ਨਹੀਂ ਜਾਣਾ। ਜਦੋਂ ਐਨੀ ਗੱਲ ਸਾਰੀ ਪਬਲਿਕ ਨੇ ਸੁਣੀ ਨਾ, ਸਮਾਜ ਨੇ ਸੁਣੀ, ਸਾਧ ਸੰਗਤ, ਬੜੀ ਅਜੀਬ ਗੱਲ ਲੱਗੀ ਉਹਨਾਂ ਨੂੰ ਵੀ ਹੈ ਵੀ ਉਸ ਥਾਂ ਤੇ ਜਾਣ ਨੂੰ ਕੋਈ ਬੰਦਾ ਮੂੰਹ ਨਹੀਂ ਕਰਦਾ ਤੇ ਉਸ ਥਾਂ ਤੇ ਕੋਈ ਇਲਾਹੀ ਰੂਪ ਭਗਤੀ ਕਰ ਰਹੀ, ਅਸੀਂ ਵੀ ਜਾ ਕੇ ਦੇਖਦੇ ਹਾਂ। ਸਾਧ ਸੰਗਤ, ਫਿਰ ਕੀ ਸੀਗਾ, ਸੋਢੀ ਪਾਤਸ਼ਾਹ ਦੇ ਦਰਸ਼ਨਾਂ ਲਈ ਸੰਗਤਾਂ ਹੁੰਮ ਹੁਮਾ ਕੇ ਨੇੜੇ ਤੇੜੇ ਦੀਆਂ ਇਕੱਠੀਆਂ ਹੋਣੀਆਂ ਸ਼ੁਰੂ ਹੋ ਗਈਆਂ। ਸਾਰੇ ਆਉਂਦੇ ਨੇ, ਨਮਸਕਾਰਾਂ ਕਰਦੇ ਨੇ, ਖੁਸ਼ੀਆਂ ਲੈ ਜਾਂਦੇ ਨੇ, ਝੋਲੀਆਂ ਭਰ ਕੇ ਲੈ ਜਾਂਦੇ ਨੇ। ਲੋਕਾਂ ਨੂੰ ਥੋੜ੍ਹਾ ਸੁੱਖ ਦਾ ਸਾਹ ਆਇਆ। ਸਾਧ ਸੰਗਤ ਜੀ, ਸਮੇਂ ਦੇ ਅਨੁਸਾਰ ਸਮੇਂ ਦੇ ਅਨੁਸਾਰ ਉਹ ਵੀਰ ਵੀ ਆ ਜਾਂਦਾ ਹੈ। ਜਦ ਉਹਨੇ ਦੇਖਿਆ ਨਾ ਆ ਕੇ ਮੇਰੇ ਅਸਥਾਨ ਦੇ ਇਲਾਕੇ 'ਚ, ਮੇਰੇ ਇਲਾਕੇ ਦੇ ਅੰਦਰ ਇਹ ਕੌਣ ਬੈਠਾ ਹੈ, ਉਹ ਫਿਰ ਜਾ ਕੇ ਮਹਾਰਾਜ ਨੂੰ ਸਿੱਧਾ ਹੀ ਪੁੱਛਦਾ ਹੈ, ਤੁਸੀਂ ਕੌਣ ਹੋ, ਇੱਥੇ ਕੀ ਕਰ ਰਹੇ ਹੋ, ਤੁਹਾਡੇ ਇੱਥੇ ਆਉਣ ਦਾ ਪ੍ਰਯੋਜਨ ਕੀ ਹੈ? ਕੁਦਰਤੀ ਗੱਲ, ਆਪਾਂ ਕਿੱਥੇ ਥਾਂ ਤੇ ਜਾਣੇ, ਓਪਰੀ ਥਾਂ ਤੇ ਸਾਨੂੰ ਕੋਈ ਲੋਕ ਪੁੱਛਦੇ ਨੇ, ਤੂੰ ਇੱਥੇ ਕੀ ਕਰਨਾ ਹੈ ਬਈ, ਤੂੰ ਕੌਣ ਹੈ, ਤੇਰਾ ਇੱਥੇ ਆਉਣ ਦਾ ਮਕਸਦ ਕੀ ਹੈ, what your aim, ਤੇਰਾ ਇੱਥੇ ਆਉਣ ਦਾ ਮਕਸਦ ਕੀ ਹੈ? ਅੱਜ ਆਪਾਂ ਸਾਰੇ ਇੱਥੇ ਆਏ ਹਾਂ, ਇੱਥੇ ਆਉਣ ਦਾ ਅੱਜ ਕੋਈ ਮਕਸਦ ਹੈ, ਕੋਈ ਏਮ ਹੈ, ਕੋਈ ਕਾਰਨ ਹੈ। ਕੀ ਕਾਰਨ ਹੈ? ਸੋਢੀ ਪਾਤਸ਼ਾਹ ਜੀ ਦਾ ਸ਼ੁਭ ਪ੍ਰਕਾਸ਼ ਦਿਹਾੜਾ, ਉਤਸਵ ਹੈ ਭਾਈ। ਉਹ ਵੀਰ ਨਾਹਰ ਸਿੰਘ ਪੁੱਛਦਾ ਬਾਬੇ ਜੀ ਨੂੰ, ਕਹਿੰਦੇ ਤੁਸੀਂ ਕੌਣ ਹੋ, ਤੁਸੀਂ ਮੇਰੇ ਇਲਾਕੇ 'ਚ ਕੀ ਕਰਨ ਆਏ ਹੋ ਤੇ ਤੁਹਾਡਾ ਆਉਣ ਦਾ ਇੱਥੇ ਮਕਸਦ ਕੀ ਹੈ, ਦੱਸੋ। ਕਹਿੰਦੇ ਭਗਤਾ, ਅਸੀਂ ਤਾਂ ਬਾਅਦ ਦੱਸਾਂਗੇ, ਪਹਿਲਾਂ ਤੂੰ ਆਪਣਾ ਦੇ ਪਰਿਚੈ, ਤੂੰ ਕੌਣ ਹੈ, ਤੂੰ ਇੱਥੇ ਕੀ ਕਰਨਾ ਹੈ? ਕਹਿੰਦਾ ਜੀ ਮੈਂ ਇੱਥੇ ਰਾਜ ਕਰਦਾ, ਮੈਂ ਰਾਜ ਹੈ, ਜਿਸ ਕਾ ਰਾਜ ਤਿਸ ਕਾ ਸੁਪਨਾ, ਗੁਰਬਾਣੀ ਕਹਿੰਦੀ ਹੈ। ਹਰੇਕ ਥਾਂ ਤੇ ਆਪਣੇ ਚੌਧਰੀ ਬੰਦਾ, ਉਹਦਾ ਰਾਜ ਹੈ, ਕੁਰਸੀ ਹੈ, ਉਹਦੇ ਕੋਲ ਰਾਜ ਹੈ।
ਕਹਿੰਦਾ ਮੈਂ ਇੱਥੋਂ ਦਾ ਵੀਰ ਆ, ਮੇਰਾ ਅਹਿਸਾਨ ਹੈ, ਤੁਸੀਂ ਜਾਓ ਇੱਥੋਂ, ਕੀ ਕਰਦੇ ਹੋ ਤੁਸੀਂ? ਕਹਿੰਦਾ ਨਹੀਂ, ਇੱਥੇ ਤੂੰ ਤੂੰ ਕੀ ਕਰਦਾ ਹੈ? ਤੂੰ ਦੱਸ। ਕਹਿੰਦਾ ਤੁਸੀਂ ਦੱਸੋ, ਤੁਸੀਂ ਇੱਥੇ ਕੀ ਕਰਨ ਆਏ ਹੋ, ਪਹਿਲਾਂ ਦੱਸੋ। ਮਹਾਰਾਜ ਮੁਸਕਾਏ, ਕਹਿੰਦੇ ਤੂੰ ਨਹੀਂ ਭਗਤਾ, ਤੂੰ ਦੱਸ ਤੂੰ ਕੌਣ ਹੈ, ਪਹਿਲਾਂ ਤੂੰ ਆਪਣਾ ਪਰਿਚੈ ਦੇ। ਉਹ ਬੜਾ ਹੰਕਾਰ ਚ ਹੈ, ਹੰਕਾਰੀ ਨੇ ਹੰਕਾਰੀ ਗੱਲ ਕਰਨੀ। ਕਿਉਂ? ਹਰ ਜੀ ਹੰਕਾਰ ਨਾ ਭਾਵੀ ਵੇਦ ਕੂਕ ਸੁਣਾਵੇ। ਵੱਡੇ ਵੱਡੇ ਵੇਦ, ਵੱਡੇ ਵੱਡੇ ਸ਼ਾਸਤਰ ਇਹੀ ਸਿਖਾਉਂਦੇ ਆ ਬੰਦੇ ਨੂੰ ਹੰਕਾਰ ਨਾ ਕਰ। ਹੰਕਾਰਿਆ ਸੋ ਮਾਰਿਆ। ਰਾਵਣ ਨੇ ਹੰਕਾਰ ਕੀਤਾ ਸੀ, ਮਾਰਿਆ ਗਿਆ। ਉਹ ਹੁਣ ਬੜੇ ਹੰਕਾਰ 'ਚ ਬੋਲਦਾ ਹੈ, ਬਾਬਾ ਜੀ ਨੂੰ ਬੜੇ ਉੱਚੇ ਬੋਲ ਬੋਲਦਾ ਹੈ। ਕਹਿੰਦਾ ਮੈਂ ਵੀਰ ਹਾਂ ਇੱਥੋਂ ਦਾ, ਮੈਂ ਤਾਂ ਕਹਿੰਦਾ ਇਨਸਾਨ ਨੂੰ ਕੱਚਾ ਖਾ ਜਾ। ਦੇਖੋ ਸਾਧ ਸੰਗਤ ਜੀ, ਇਨਸਾਨ ਆਪਣੀ ਵਡਿਆਈ ਕਿਵੇਂ ਦੱਸਦਾ ਹੈ? ਇਨਸਾਨ ਨਾ ਆਪਣੀ ਵਡਿਆਈ ਜੋ ਦੱਸਦਾ ਨਾ, ਕਿਸੇ ਦੂਜੇ ਨੂੰ ਆਪਣੀ ਪਰਿਚੈ ਦਿੰਦਾ, ਇੰਟਰੋਡਕਸ਼ਨ ਦਿੰਦਾ ਆਪਣੀ, ਤੇ ਮੇਰੇ ਵਰਗੇ ਨੂੰ ਚੌੜੇ ਹੋ ਕੇ ਦੱਸਦੇ ਨੇ ਆਪਣੀ ਖੂਬੀਆਂ। ਉਹ ਖੂਬੀਆਂ ਦੱਸਦੇ, ਉਹ ਆਪਣੀ ਨਲਾਇਕੀ ਸ਼ੋਅ ਕਰਦੇ ਆ ਵੀ।